ਤੁਸੀਂ ਦੇਖ ਰਹੇ ਹੋ sachmail News Punjab, ਮੈਂ ਤੁਹਾਡਾ ਆਪਣਾ ਵਿੱਕੀ ਵਿਰਕ। ਇਸ ਟਾਈਮ ਮੌਜੂਦ ਸੀ ਸੈਂਟ ਜ਼ੇਵੀਅਰ ਸਕੂਲ ਦੇ ਵਿੱਚ। ਅੱਜ ਇੱਥੇ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਬਹੁਤ ਵੱਡੀ ਗਿਣਤੀ ਵਿੱਚ ਸਾਰੇ ਸਕੂਲ ਦੇ ਬੱਚੇ ਨੇ ਨਵੀਂ ਨਵੀਂ ਡਰੈਸਾਂ ਪਾ ਕੇ ਤਿਆਰ ਹੋ ਕੇ ਅੱਜ ਇੱਥੇ ਪਹੁੰਚੇ ਹੋਏ ਨੇ। ਅੱਜ ਜਿਹੜਾ ਤੀਜ ਦੇ ਤਿਉਹਾਰ ਨੂੰ ਲੈ ਕੇ ਅੱਜ ਸਕੂਲ ਵੱਲੋਂ ਇੱਕ ਬਹੁਤ ਵੱਡਾ ਯਾਨੀ ਕਿ ਫੰਕਸ਼ਨ ਇੱਥੇ ਕਰਵਾਇਆ ਗਿਆ। ਇਸ ਸਕੂਲ ਦੀਆਂ ਇੱਕ ਆਪਾਂ ਗੱਲਾਂ ਕਰੀਏ ਨਾ, ਪਹਿਲਾਂ ਵੀ ਐਕਟੀਵਿਟੀਆਂ ਜਿਹੜੀਆਂ ਹੁੰਦੀਆਂ ਰਹਿੰਦੀਆਂ ਨੇ, ਟਾਈਮ ਟੂ ਟਾਈਮ ਜਿਹੜੇ ਬੱਚਿਆਂ ਨੂੰ ਕਲਚਰ ਦੇ ਨਾਲ, ਸੱਭਿਆਚਾਰ ਨਾਲ ਜੋੜਦੇ ਨਜ਼ਰ ਆਉਂਦੇ ਰਹਿੰਦੇ ਨੇ, ਹਨਾ। ਕੋਈ ਨਾ ਕੋਈ ਐਕਟੀਵਿਟੀ ਵੀ ਜ਼ਰੂਰੀ ਚਾਹੀਦੀ ਵੀ ਇੱਦਾਂ ਦੀ ਹੋਣੀ ਚਾਹੀਦੀਆਂ ਨੇ, ਕਿਉਂਕਿ ਜਿਹੜੇ ਆਉਣ ਵਾਲੀ ਜਿਹੜੀ ਪੀੜ੍ਹੀ ਆਪਣੀ ਬੱਚੇ ਹੈਗੇ ਨੇ, ਜਨਰੇਸ਼ਨ ਹੈਗੀ ਆ, ਉਹਨਾਂ ਨੂੰ ਇਸ ਚੀਜ਼ਾਂ ਦੇ ਨਾਲ ਜੋੜਨ ਵਾਸਤੇ ਜਿਹੜੇ ਸਕੂਲ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਅਹਿਮ ਰੋਲ ਹੁੰਦਾ ਹੈ। ਬਾਕੀ ਸਾਡੇ ਨਾਲ ਜਿਹੜੇ ਸਟੂਡੈਂਟ ਨੇ ਸਕੂਲ ਦੇ ਇੱਥੇ, ਉਹ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਾਂ ਬਾਤਾਂ ਕਰ ਦਾਂਗੇ ਅੱਜ ਜਿਹੜੇ ਤਿਉਹਾਰ ਹੈ ਉਹਦੀ ਕੀ ਮਹੱਤਤਾ ਹੈਗੀ ਹੈ। ਹਾਂਜੀ, ਕੀ ਮੈਡਮ ਨਾਮ ਤੁਹਾਡਾ?
ਮੇਰਾ ਨਾਮ ਦਿਲਜੀਤ ਸ਼ਰਮਾ ਹੈ, ਮੈਂ ਕਲਾਸ ਪਲੱਸ ਟੂ ਦੀ ਸਟੂਡੈਂਟ ਹਾਂ ਅਤੇ ਅੱਜ ਸਾਡੇ ਸਕੂਲ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ ਔਰ ਇਹ ਤਿਉਹਾਰ ਸਾਨੂੰ ਸਾਡੇ ਸੱਭਿਆਚਾਰ ਨਾਲ ਜੋੜਦਾ ਹੈ।
ਜੀ। ਹੂੰ ਜੀ।
ਇਸ ਤਿਉਹਾਰ ਦੇ ਨਾਲ ਸਭ ਬੱਚਿਆਂ ਨੂੰ ਇਹ ਪਤਾ ਲੱਗਦਾ ਕਿ ਪੁਰਾਣੇ ਜ਼ਮਾਨੇ ਦੇ ਵਿੱਚ ਜੋ ਸਾਡੇ ਤਿਉਹਾਰ ਮਨਾਏ ਜਾਂਦੇ ਸੀ, ਉਹਨਾਂ ਦੀ ਕੀ ਮਹੱਤਤਾ ਹੈ ਔਰ ਉਹਨਾਂ ਨੂੰ ਅੱਗੇ ਵੀ ਬਰਕਰਾਰ ਰੱਖਣ ਲਈ ਸਾਡੇ ਸਕੂਲ ਵਿੱਚ ਇੱਕ ਛੋਟੀ ਜਿਹੀ ਪਹਿਲ ਕੀਤੀ ਜਾ ਰਹੀ ਹੈ ਅਤੇ ਬਹੁਤ ਵਧੀਆ ਲੱਗਿਆ ਸਾਨੂੰ ਇਹ ਸਭ ਚੀਜ਼ਾਂ ਨੂੰ ਦੇਖ ਕੇ, ਇਹ ਚੀਜ਼ ਦੇਖ ਕੇ ਕਿ ਹਾਂ, ਸਾਡਾ ਤਿਉਹਾਰ ਅੱਗੇ, ਸਾਡਾ ਸੱਭਿਆਚਾਰ ਅੱਗੇ ਵੱਧ ਰਿਹਾ।
ਹੂੰ ਹਨਾ, ਸਕੂਲ ਦੇ ਵਿੱਚ ਜਿਹੜੇ ਕਿ ਟੀਚਰ ਸਾਹਿਬਾਨ ਵੱਲੋਂ ਵੀ ਜਿਹੜੀਆਂ ਐਕਟੀਵਿਟੀਆਂ ਜਿਹੜੀਆਂ ਕਰਵਾਈਆਂ ਜਾਂਦੀਆਂ ਨੇ, ਉਹਦੇ ਨਾਲ ਵੀ ਇੱਕ ਬੱਚੇ ਨੂੰ ਜਾਗਰੂਕਤਾ ਮਿਲਦੀ ਹੈ, ਕਿਉਂਕਿ ਉੱਦਾਂ ਦਾ ਭੁੱਲ ਬੈਠੇ ਨੇ ਸਾਰਾ ਕੁਛ।
ਹਾਂਜੀ, ਸਾਡੇ ਹਾਂਜੀ, ਸਾਡੇ ਸਕੂਲ ਵਿੱਚ ਬਹੁਤ ਸਾਰੀਆਂ ਇਹੋ ਜਿਹੀਆਂ ਐਕਟੀਵਿਟੀਆਂ ਕਰਾਈ ਜਾਂਦੀਆਂ ਨੇ ਜੋ ਬੱਚਿਆਂ ਨੂੰ ਬਹੁਤ ਜ਼ਿਆਦਾ ਪ੍ਰਭਾਵ ਕਰ ਪ੍ਰਭਾਵਿਤ ਕਰਦੀਆਂ ਨੇ ਅਤੇ ਉਹ ਤਾਂ ਕਿ ਆਪਣੇ ਸੱਭਿਆਚਾਰ ਨੂੰ ਅੱਗੇ ਲੈ ਕੇ ਜਾ ਸਕਣ।
ਹੂੰ ਹਾਂਜੀ ਹਾਂਜੀ, ਕੀ ਕਹਿਣਾ ਚਾਹੋਗੇ ਤੁਸੀਂ ਇਸ ਬਾਰੇ?
ਸਰ, ਜਿਹੜਾ ਤੀਆਂ ਦਾ ਤਿਉਹਾਰ ਹੈਗਾ, ਪੰਜਾਬੀ ਸੱਭਿਆਚਾਰ ਦਾ ਅਟੁੱਟ ਹਿੱਸਾ ਹੈਗਾ। ਪੁਰਾਣੇ ਸਮੇਂ ਦੇ ਵਿੱਚ ਜਿਹੜੀਆਂ ਤੀਆਂ ਸੀਗੀਆਂ, ਇਹ ਸਾਰੇ ਜੋ ਨਵੀਂ ਵਿਆਹੀਆਂ ਸੀਗੀਆਂ ਆਪਣੇ ਪੇਕੇ ਘਰ ਜਾਂਦੀਆਂ ਸੀਗੀਆਂ ਅਤੇ ਜੋ ਜਿਨ੍ਹਾਂ ਦੇ ਭਾਈ ਨਹੀਂ ਹੁੰਦੇ ਸੀਗੇ, ਉਹਨਾਂ ਨੂੰ ਪੁਰਾਣੀਆਂ ਜੋ ਸੱਸਾਂ ਹੁੰਦੀਆਂ ਸੀਗੀਆਂ ਤਾਂ ਮਿਹਣੇ ਮਾਰਦੀਆਂ ਸੀ ਵੀ ਬਹੁਤੇ ਨੀ ਭਰਾਵਾਂ ਵਾਲੀਏ, ਤੈਨੂੰ ਤੀਆਂ ਨੂੰ ਲੈਣ ਨਾ ਆਏ।
ਹੂੰ ਹੂੰ
ਅਤੇ ਅੱਗੋਂ ਨੂੰਹ ਵੀ ਜਵਾਬ ਦਿੰਦੀ ਸੀਗੀ, ਸੱਸੇ ਨੀ ਵੜੇਵੇਂ ਅੱਖੀਏ, ਤੈਨੂੰ ਤੇਥੋਂ ਡਰਦੇ ਲੈਣ ਨਾ ਆਏ। ਤੀਆਂ ਦੇ ਵੀ ਇੱਕ ਹਾਸਾ ਮਖੌਲ ਹੀ ਹੁੰਦਾ ਹੈਗਾ ਜਿਹੜਾ ਸੱਸਾਂ ਅਤੇ ਨੂੰਹਾਂ ਦੇ ਵਿੱਚ ਚੱਲਦਾ ਹੈਗਾ।
ਬਿਲਕੁਲ।
ਆਪਾਂ ਇੱਕ ਕਹਿ ਸਕਦੇ ਹਾਂ ਅੱਜ ਦੀ ਲੜਾਈ ਕੁਛ ਹੋਰ ਹੈ, ਬਟ ਅੱਜ ਦੀਆਂ ਜਿਹੜੀਆਂ ਸੱਸਾਂ ਨੇਗੀਆਂ ਉਹ ਵੀ ਮੋਡਰਨ ਹੁੰਦੀਆਂ ਜਾ ਰਹੀਆਂ ਨੇ।
ਹੂੰ
ਉਹਨਾਂ ਦਾ ਵੀ ਜਿਹੜਾ ਹਾਰ ਸ਼ਿੰਗਾਰ ਹੈਗਾ ਉਹ ਵੀ ਨੂੰਹਾਂ ਦੇ ਬਰਾਬਰ ਹੀ ਹੋ ਰਿਹਾ ਹੈਗਾ।
ਹੂੰ
ਤਾਂ ਪਹਿਲਾਂ ਦੀਆਂ ਸੱਸਾਂ ਹੁੰਦੀਆਂ ਸੀ, ਕਹਿੰਦੀਆਂ ਸੀਗੀਆਂ, ਨੂੰਹਾਂ ਬੋਲਦੀਆਂ ਸੀਗੀਆਂ, ਸੱਸੇ ਨੀ ਕਪੱਤੀਏ ਮੈਨੂੰ, ਸੱਸ ਨੀ ਕਲਪੱਤੀ ਮੈਨੂੰ ਪਾਉਣ ਨਾ ਦੇਵੇ ਜੁੱਤੀ, ਮੈਂ ਵੀ ਜੁੱਤੀ ਪਾਉਣੀ ਆ, ਮੁੰਡਿਆ ਰਾਜੀ ਰਹਿ ਜਾ ਗੁੱਸੇ ਤੇਰੀ ਮਾਂ ਖੜਕਾਉਣੀ ਆ। ਪਰ ਅੱਜ ਦਾ ਸਮਾਂ ਹੈਗਾ ਬਿਲਕੁਲ ਹੀ ਚੇਂਜ ਹੁੰਦਾ ਜਾ ਰਿਹਾ।
ਹੂੰ
ਅੱਜ ਕੋਈ ਵੀ ਸੱਸ ਆਪਣੀ ਨੂੰਹ ਨੂੰ ਐਵੇਂ ਨਹੀਂ ਕਹਿੰਦੀ ਹੈਗੀ। ਸਾਰੀ ਪੜ੍ਹੀ ਲਿਖਿਆਂ ਦਾ ਦੌਰ ਹੈਗਾ। ਅੱਜ ਕੱਲ੍ਹ ਦੀਆਂ ਸੱਸਾਂ ਵੀ ਪੜ੍ਹੀਆਂ ਲਿਖੀਆਂ ਨੇ ਅਤੇ ਸਭ ਸਭ ਹੀ ਸਿਚੁਏਸ਼ਨ ਨੂੰ ਸਮਝਦੀਆਂ ਨੇਗੀਆਂ। ਤਾਂ ਜੋ ਪੁਰਾਣਾ ਸਮਾਂ ਜੋ ਲੜਾਈ ਝਗੜੇ ਹੁੰਦੇ ਸੀਗੇ, ਮੈਨੂੰ ਲੱਗਦਾ ਵੀ ਹੁਣ ਦੇ ਸਮੇਂ 'ਚ ਉਹ ਘੱਟ ਹੁੰਦੇ ਜਾ ਰਹੇ ਨੇ। ਜ਼ਿਆਦਾਤਰ ਔਰਤਾਂ ਨੇ ਜਿਹੜੀਆਂ ਵਰਕਿੰਗ ਹਾਊਸ ਹੋ ਰਹੀਆਂ ਨੇ, ਵਰਕਿੰਗ ਵੂਮੈਨ ਹੋ ਰਹੀਆਂ ਨੇਗੀਆਂ, ਹਾਊਸ ਵਾਈਫ ਵੀ ਹੁੰਦੀਆਂ ਨੇ, ਬਟ ਇੰਨਾ ਲੜਾਈ ਝਗੜਾ ਕਿਸੇ ਲਵੇ ਵੀ ਨਹੀਂ ਹੁੰਦਾ। ਇਹਨਾਂ ਦਾ ਕਾਰਨ ਕੁਛ ਮੋਬਾਈਲ ਫੋਨ ਵੀ ਨੇਗੇ। ਮੋਬਾਈਲ ਫੋਨ ਇਸ ਕਰਕੇ ਨੇਗੇ ਵੀ ਜਿਹੜੇ ਕੰਮ ਨਿਬੇੜ ਕੇ ਬਹੂਆਂ ਨੇ ਆਪਣੇ ਕਮਰੇ 'ਚ ਚੱਲ ਜਾਂਦੀਆਂ ਨੇ ਅਤੇ ਸੱਸਾਂ ਆਪਣੇ ਕਮਰੇ 'ਚ ਚੱਲ ਜਾਂਦੀਆਂ ਨੇਗੀਆਂ।
ਹੂੰ ਹੂੰ
ਤਾਂ ਤੀਆਂ ਦਾ ਤਿਉਹਾਰ ਹੈਗਾ, ਆਪਣੀ ਸਾਂਝ ਵਧਾਉਣ ਦਾ ਤਿਉਹਾਰ ਹੈਗਾ ਵੀ ਆਪਾਂ ਸਭ ਨੂੰ ਸਾਂਝੇ ਹੋ ਕੇ, ਇਕੱਠੇ ਹੋ ਕੇ ਆਪਣਾ ਦੁੱਖ ਸੁੱਖ ਸਾਂਝੀਆਂ ਕਰਦੀਆਂ ਨੇ ਕੁੜੀਆਂ। ਤਾਂ ਇਸ ਕਰਕੇ ਤੀਆਂ ਦਾ ਤਿਉਹਾਰ ਬਹੁਤ ਮਹੱਤਵਪੂਰਨ ਰੱਖਦਾ।
ਮੈਡਮ, ਇੱਕ ਇਹ ਵੀ ਗੱਲ ਹੁੰਦੀ ਸੀ ਨਾ ਕਿ ਜਦੋਂ ਤੀਆਂ ਦਾ ਤਿਉਹਾਰ ਹੁੰਦਾ ਸੀ, ਪਿੰਡਾਂ ਦੇ ਵਿੱਚ ਸੱਥਾਂ ਦੇ ਵਿੱਚ ਪੀਂਘਾਂ ਪਾ ਕੇ ਕੁੜੀਆਂ ਝੂਟਣ ਵੀ ਜਾਂਦੀਆਂ ਹੁੰਦੀਆਂ ਸਨ, ਉੱਥੇ ਕਿਸੇ ਤਰ੍ਹਾਂ ਦਾ ਕੋਈ ਤੇਰ ਮੇਰ ਨਹੀਂ ਸੀ ਹੁੰਦੀ। ਔਰ
ਨਹੀਂ, ਬਹੁਤ ਬਹੁਤ ਅਸੀਂ ਤਾਂ ਆਪ ਖੁਸ਼ ਸ਼ੁਕਰਗੁਜ਼ਾਰ ਹਾਂ। ਸ਼ਾਇਦ ਅਸੀਂ ਖੁਦ ਆਪਣੇ ਮਤਲਬ ਕਿ ਜਦੋਂ ਦੇ ਅਸੀਂ ਅਸੀਂ ਵੀ ਆਏ ਹਾਂ, ਸ਼ਾਇਦ ਆਪਣੇ ਆਪ ਨੂੰ ਵੀ ਭੁੱਲ ਬੈਠੇ ਹਾਂ। ਸ਼ਾਇਦ ਅਸੀਂ ਤੀਆਂ ਜਾਂਦੇ ਸੀ ਬਚਪਨ ਦੇ ਵਿੱਚ ਦੇਖਣੇ, ਉਹ ਬਚਪਨ ਦੀਆਂ ਯਾਦਾਂ ਜੇ ਅਸੀਂ ਇੱਥੇ ਆ ਕੇ ਤਾਜ਼ੀਆਂ ਕੀਤੀਆਂ।
ਹਾਂ ਬਿਲਕੁਲ, ਹਨਾ।
ਬਿਲਕੁਲ, ਸਾਨੂੰ ਐ ਲੱਗ ਰਿਹਾ ਵੀ ਅੱਜ ਸ਼ਾਇਦ ਅਸੀਂ ਆਪਣੇ ਪੇਕੇ ਘਰ ਆ ਤੇ ਸਾਡੇ ਪੇਕੇ ਵੀ ਇਹੀ ਨੇ, ਸਹੁਰੇ ਵੀ ਇਹੀ ਨੇ, ਅਸੀਂ ਆਪਣੇ ਉਰੇ ਤੀਆਂ ਮਨਾ ਰਹੇ ਹਾਂ। ਸਾਨ ਅਸੀਂ ਪ੍ਰਿੰਸੀਪਲ ਸਰ ਦਾ ਸ਼ੁਕਰਗੁਜ਼ਾਰ ਹਾਂ ਕਿ ਇਸ ਸਾਈਡ ਦੇ ਨਹੀਂ ਹੁੰਦੇ ਹੋਏ ਵੀ ਉਹ ਉਹ ਸਾਡੇ ਪੰਜਾਬੀ ਕਲਚਰ ਨਾਲ ਜੁੜੇ ਨੇ, ਪੰਜਾਬੀ ਬੱਚਿਆਂ ਨੂੰ ਅੱਗੇ ਆ ਕੇ ਆਉਂਦੇ ਨੇ। ਮਹਿੰਦੀ ਮੁਕਾਬਲਾ ਕਰਵਾਇਆ ਗਿਆ, ਪੱਗ ਦਾ ਮੁਕਾਬਲਾ ਕਰਵਾਇਆ ਗਿਆ ਬੱਚਿਆਂ ਦਾ, ਡਰਾਇੰਗ ਦਾ ਕੰਪੀਟੀਸ਼ਨ ਹੋਇਆ ਸਾਡੇ ਸਕੂਲ ਦੇ ਵਿੱਚ ਅੱਜ ਸਵੇਰੇ। ਮਤਲਬ ਕਿ ਤਰ੍ਹਾਂ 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 ਤਰੀਕੇ ਨਾਲ ਹਰ ਬੱਚੇ ਨੂੰ ਨਰਸਰੀ ਕਲਾਸ ਤੋਂ ਲੈ ਕੇ ਪਲੱਸ ਟੂ ਤੱਕ ਦੇ ਬੱਚੇ ਨੂੰ ਵੀ ਉਹ ਅੱਗੇ ਲੈ ਕੇ ਆਉਂਦੇ ਨੇ। ਹਰ ਬੱਚੇ ਨੂੰ ਇੰਨੇ ਮੋਟੀਵੇਟ ਕਰਦੇ ਨੇ, ਉਹ ਸਵੇਰੇ ਪ੍ਰੈਸ ਅਸੈਂਬਲੀ ਦੇ ਵਿੱਚ ਆ ਕੇ ਹੀ ਹਰ ਚੀਜ਼ ਨੂੰ ਇੰਨੀ ਤਰੀਕੇ ਨਾਲ ਸਮਝਾਉਂਦੇ ਨੇ ਕਿ ਬੱਚੇ ਉਹਨਾਂ ਦੇ ਇੰਨੇ ਆਗਿਆਕਾਰੀ ਬੱਚੇ ਨੇ। ਉਹ ਕਿ ਅਸੀਂ ਕਹਿੰਦੇ ਜੋ ਬੱਚੇ ਕੁਰਕੁਰੇ, ਚਿਪਸ ਵਗੈਰਾ ਉਹ ਸਾਡੇ ਬਹੁਤ ਖਾਂਦੇ ਸੀ, ਅੱਜ ਉਹ ਸਰ ਦੇ ਆਉਣ ਨਾਲ ਇੰਨਾ ਫਰਕ ਪੈ ਕੇ ਉਹ ਅੱਜ ਸਾਡੇ ਅਸੀਂ ਬੈਗ ਦੀ ਚੈਕਿੰਗ ਕਰਦੇ ਬਿਲਕੁਲ ਖਾਲੀ ਆਉਂਦੇ ਆ।
ਹਾਂ, ਕਿਉਂਕਿ ਕਲਚਰ ਤਾਂ ਜੇ ਗੱਲ ਕੀਤੀ ਜਾਵੇ, ਕਲਚਰ ਤਾਂ ਬਿਲਕੁਲ ਖਤਮ ਹੋ ਚੁੱਕਾ ਹੈ, ਲੇਕਿਨ ਜੇ ਸਕੂਲਾਂ ਦੇ ਵਿੱਚ ਹੀ ਜੇ ਟੀਚਰ ਸਾਹਿਬਾਨ ਥੋੜ੍ਹਾ ਜਿਹਾ ਇਹਦੇ ਬਾਰੇ ਦੱਸਣਗੇ ਤਾਂ ਜ਼ਰੂਰ ਜਵਾ- ਬੱਚਿਆਂ ਨੂੰ ਪਤਾ ਹੋਊਗਾ।
ਹਾਂ, ਬਿਲਕੁਲ ਜੀ, ਬਿਲਕੁਲ। ਅਸੀਂ ਅਤੇ ਤੀਆਂ ਦਾ ਤਿਉਹਾਰ ਮਨਾ ਕੇ ਬੱਚੇ ਵੀ ਸਾਡੇ ਇੰਨੇ ਮੋਟੀਵੇਟ ਹੋ ਕੇ ਆਏ ਨੇ, ਪੇਰੈਂਟਸ ਨੇ ਸਾਡੇ ਨਾਲ ਕੋਆਪਰੇਟ ਕੀਤਾ ਜੀ, ਆਪਣੇ ਬੱਚਿਆਂ ਨੂੰ ਇੰਨਾ ਸੋਹਣਾ ਤਿਆਰ ਕਰਕੇ ਭੇਜਿਆ ਕਿ ਸਾਡੇ ਕੋਲ ਅਸੀਂ ਖੁਸ਼ ਸ਼ੁਕਰਗੁਜ਼ਾਰ ਆ ਪ੍ਰਿੰਸੀਪਲ ਸਰ ਦੇ, ਪੇਰੈਂਟਸ ਦੇ, ਤੁਹਾਡੇ ਸਾਰਿਆਂ ਦੇ ਜੀ, ਜਿਨ੍ਹਾਂ ਨੇ ਸਾਡਾ ਸਾਡਾ ਇਸ ਇਸ ਵਿੱਚ ਸਾਥ ਦਿੱਤਾ, ਸਾਡਾ ਯੋਗਦਾਨ ਦਿੱਤਾ। ਸੋ ਅਸੀਂ ਆਪਣੇ ਪ੍ਰੋਗਰਾਮ ਦੇ ਤੀਆਂ ਦਾ ਤਿਉਹਾਰ ਮਨਾਇਆ ਜਾਵੇ।
ਅ, ਸਾਡੇ ਨਾਲ ਹੋਰ ਵੀ ਇੱਥੇ ਜਿਹੜੇ ਟੀਚਰ ਸਾਹਿਬਾਨ ਨੇ, ਪ੍ਰਿੰਸੀਪਲ ਸਰ ਨੇ, ਉਹਨਾਂ ਨਾਲ ਵੀ ਆਪਾਂ ਗੱਲ ਕਰਦੇ ਹਾਂ। ਵੀਰ ਜੀ, ਕੀ ਕਹਿਣਾ ਚਾਹੋਗੇ?
ਸ਼੍ਰੀ ਅਕਾਲ ਜੀ।
ਵੈਸੇ ਤਾਂ ਸਕੂਲ ਆਪਣਾ ਹੈਗਾ ਹੀ ਹੈ ਕਿ ਜੇ ਕੋਈ ਕੋਈ ਵੀ ਤਿਉਹਾਰ ਹੁੰਦਾ, ਕੋਈ ਵੀ ਸੱਭਿਆਚਾਰ ਪ੍ਰੋਗਰਾਮ ਹੁੰਦਾ ਹੈ, ਯਾਨੀ ਕਿ ਸਕੂਲ ਵੱਲੋਂ ਐਕਟੀਵਿਟੀਆਂ ਕੀਤੀਆਂ ਜਾਂਦੀਆਂ ਨੇ ਟਾਈਮ ਟੂ ਟਾਈਮ।
ਜੀ ਜੀ
ਅੱਜ ਫਿਰ ਤੀਆਂ ਨੂੰ ਲੈ ਕੇ ਬੜਾ ਵਧੀਆ ਮਾਹੌਲ ਬਣਿਆ ਹੋਇਆ ਸਕੂਲ ਦੇ ਵਿੱਚ, ਬੱਚੇ ਤਿਆਰ ਹੋ ਕੇ ਆਏ ਹੋਏ ਨੇ, ਉਹਨਾਂ ਨੂੰ ਜਾਗਰੂਕ ਕੀਤਾ ਜਾ ਰਿਹਾ।
ਬਿਲਕੁਲ ਬਿਲਕੁਲ। ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਹਰਮੇਸ਼ ਕੁਮਾਰ, ਸੈਂਟ ਜੇਵੀਅਰ ਇੰਟਰਨੈਸ਼ਨਲ ਸਕੂਲ ਦਾ ਅਧਿਆਪਕ।
ਹੂੰ
ਸਾਡੇ ਸਕੂਲ ਦੇ ਵਿੱਚ ਹਰ ਸਾਲ ਤੀਆਂ ਦਾ ਤਿਉਹਾਰ ਹੈ ਜਿਹੜਾ ਉਹ ਮਨਾਇਆ ਜਾਂਦਾ ਹੈਗਾ। ਇਸੇ ਤਰ੍ਹਾਂ ਨਾਲ ਹੋਰ ਵੀ ਸਾਡੇ ਸਕੂਲ ਦੇ ਵਿੱਚ ਫੰਕਸ਼ਨ ਨੇ ਜਿਹੜੇ ਉਹ ਮਨਾਏ ਜਾਂਦੇ ਨੇ। ਇਸ ਤਰ੍ਹਾਂ ਅਸੀਂ ਦੱਸਣਾ ਚਾਹਾਂਗੇ, ਬੱਚਿਆਂ ਦੇ ਤੁਸੀਂ ਪ੍ਰਾਈਜ਼ ਦੇਖ ਹੀ ਲਿੱਤੇ ਨੇ। ਅਸੀਂ ਬੱਚਿਆਂ ਦੇ ਵਿੱਚੋਂ ਬੈਸਟ ਜਿਹੜੇ ਬੱਚੇ ਯੂਨੀਫਾਰਮ ਦੇ ਵਿੱਚ ਆਏ ਨੇਗੇ ਤੇ ਇਹਨਾਂ ਦੇ ਕੰਪੀਟੀਸ਼ਨ ਕਰਾਏ ਨੇ ਅਸੀਂ।
ਹੂੰ ਹੂੰ
ਮਹਿੰਦੀ ਕੰਪੀਟੀਸ਼ਨ ਹੋ ਗਿਆ, ਪੱਗ ਬੰਨ੍ਹਣ ਦਾ ਕੰਪੀਟੀਸ਼ਨ ਹੋ ਗਿਆ ਤੇ ਹੋਰ ਵੀ ਰੰਗੋਲੀ ਦਾ ਕੰਪੀਟੀਸ਼ਨ ਹੋ ਗਿਆ। ਅਸੀਂ ਹੋਰ ਵੀ ਬੱਚਿਆਂ ਦੇ ਕੰਪੀਟੀਸ਼ਨ ਨੇ ਜਿਹੜੇ ਉਹ ਕਰਵਾਏ ਨੇਗੇ। ਅਸੀਂ ਇਸੇ ਤਰ੍ਹਾਂ ਦੱਸਣਾ ਚਾਹਾਂਗੇ, ਸਾਡੇ ਸਾਰੇ ਸਕੂਲ ਦੇ ਵਿਦਿਆਰਥੀ ਬਹੁਤ ਹੀ ਵਧੀਆ ਸੱਜ ਧੱਜ ਕੇ ਆਏ ਨੇ ਤੇ ਸੱਭਿਆਚਾਰਕ ਨੂੰ ਸੱਭਿਆਚਾਰਕ ਪਹਿਰਾਵੇ ਨੂੰ ਫੈਲਾ ਰਹੇ ਨੇਗੇ।
ਵਾਲਾ
ਜਿਵੇਂ ਕਿ ਬੱਚਿਆਂ ਨੂੰ ਪਰਾਂਦੇ ਬਾਰੇ, ਫੁਲਕਾਰੀ ਬਾਰੇ, ਇਹਨਾਂ ਬਾਰੇ ਹਲੇ ਛੋਟੇ ਬੱਚਿਆਂ ਨੂੰ ਨੌਲੇਜ ਨਹੀਂ ਹੁੰਦੀ, ਪਰ ਅਸੀਂ ਫਿਰ ਵੀ ਵੱਧ ਤੋਂ ਵੱਧ ਬੱਚਿਆਂ ਨੂੰ ਇਸ ਚੀਜ਼ ਬਾਰੇ ਜਾਗਰੂਕ ਕਰ ਰਹੇ ਹਾਂ।
ਕਿਹਾ ਸੀ ਬਾਹਰ ਅੱਗੇ ਇੱਕ ਵੱਡਾ ਫੰਕਸ਼ਨ ਤੁਸੀਂ ਦੇਖ ਕੇ ਆਏ ਹੋ, ਬੱਚੇ ਤਿਆਰੀਆਂ ਕਰਕੇ ਆਏ ਨੇ ਔਰ ਡਾਂਸ ਕੰਪੀਟੀਸ਼ਨ ਵਗੈਰਾ ਚੱਲਦੇ ਪਏ ਨੇ। ਅੱਜ ਤਿਉਹਾਰ ਜਿਹੜਾ ਤੀਆਂ ਦਾ, ਉਹ ਬਹੁਤ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਔਰ ਬਾਕੀ ਸਾਡੇ ਨਾਲ ਇਸ ਟਾਈਮ ਜਿਹੜੇ ਡਾਇਰੈਕਟਰ ਸਾਹਿਬ ਨੇ, ਉਹ ਵੀ ਇੱਥੇ ਮੌਜੂਦ ਨੇ ਔਰ ਸਕੂਲ ਦੇ ਪ੍ਰਿੰਸੀਪਲ ਜਿਹੜੇ ਨੇ, ਉਹ ਵੀ ਇੱਥੇ ਮੌਜੂਦ ਨੇ। ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ जी। पहले तो सेंट जेवियर स्कूल की तरफ से सारे पंजाबियों को, सारे अ, मेरे भाइयों को अ, तीज के लख लख बधाई।
ਸਰ ਇੱਕ ਸਰ ਇੱਕ ਤਾਂ ਬਹੁਤ ਵਧੀਆ ਗੱਲ ਲੱਗਦੀ ਮੈਨੂੰ ਤੁਹਾਡੇ ਸਕੂਲ ਦੀ, ਹਨਾ, ਤੁਸੀਂ ਹਰ ਕੋਈ ਨਾ ਕੋਈ ਤਿਉਹਾਰ ਲੈ ਲੈ ਕੇ ਹਰ ਵਾਰ ਐਕਟੀਵਿਟੀਜ਼ ਕਰਵਾਉਂਦੇ ਰਹਿੰਦੇ ਹੋ ਔਰ ਉਹਨਾਂ ਨੂੰ ਇਸ ਤਿਉਹਾਰਾਂ ਬਾਰੇ ਪਤਾ ਵੀ ਲੱਗਦਾ ਹੈਗਾ। ਇਹ ਕੀ ਕਹਿਣਾ ਚਾਹੋਗੇ ਇਹਦੇ ਬਾਰੇ ਤੁਸੀਂ ਸਰ?
अ, बस मैं तो ये बोलता रहूँगा, जो हम लोग तो ये कोशिश है, जो पुराने यादों को अ, आज को हम लोग देंगे तो कल हमारा मजबूत होगा।
ਹੂੰ ਬਿਲਕੁਲ।
तो हमारा हम लोग यही नीति में चलते हैं, तो इसीलिए जो पुराने धरोहर है उसके बारे में हम लोग जानकारी देते हैं।
ਹੂੰ
तो पुराने जो सभ्याचार है, पुराने जो पुराने जो सभ्याचार है, ये हम लोग बच्चों को दिखाते हैं, सिखाते हैं, ताकि आने वाले कल हमारा अच्छा हो, बच्चे अपना जड़ को ना भूल जाए, बच्चे के ये ना भूल जाए कि जो हमें म, कौन से रास्ता से आके आज हम लोग यहाँ पे हैं।
ਹੂੰ ਹੂੰ ਬਿਲਕੁਲ। ਬਿਲਕੁਲ। ਹੋਰ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਕਿਹੜੇ ਕਿਹੜੇ ਸਕੂਲ ਦੀਆਂ ਐਕਟੀਵਿਟੀਜ਼ ਹੈਗੀਆਂ ਹੁੰਦੀਆਂ ਰਹਿਣਗੀਆਂ ਤੁਹਾਡੀਆਂ?
आने वाले काल में हमारा ईयर कैलेंडर बना हुआ है, तो ईयर कैलेंडर के हिसाब से जितने भी आ, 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 वो होगा, प्रोग्राम होगा, हम लोग बच्चों को, आपको, पेरेंट्स को, सबको जानकारी देते रहेंगे।
ਹੂੰ ਹੂੰ ਹੋਰ ਕੀ ਮੈਸੇਜ ਦੇਣਾ ਚਾਹੁੰਦੇ ਹੋ ਪੇਰੈਂਟਸ ਨੂੰ, ਬੱਚਿਆਂ ਨੂੰ?
पेरेंट्स को ये बोलूँगा, जो बच्चे को आ, पुराने इतिहास के, पंजाब के इतिहास के बारे में बताने के लिए सबसे पहले तो मैं सबसे ज़्यादा से ज़्यादा तो मैं ये बोलना चाहूँगा, जो बच्चे को ये सिखाएं, जो हमें ये जो दस्तार है, तो ये कितना कुर्बानियों के बाद हमें ये मिला था, लेकिन बच्चे इसका मोल नहीं समझते।
ਹੂੰ ਮਿਲਾ ਥਾ, ਸਹੀ ਹੈ।
अभी मैं जब बाल कभी काट के आते हैं, जो केस जब काट के आते हैं, मुझे बड़ा दुख होता है।
ਹੂੰ
जो आ, ऐसे अगर चलते रहे तो कभी हमारे इतिहास में रह जाएगा जो कभी किसी के ऊपर दस्तार सजा हुआ होता था।
ਹੂੰ
तो मैं तो पेरेंट्स को बोलूँगा, हमारा शान, हमारा पंजाब का शान यही है जो दस्तार। बच्चे को प्रोत्साहित कीजिए, बच्चे को समझाइए और बच्चे को इतिहास का ज्ञान दीजिए, जो किस हिसाब से हमारा ये दस्तार मिला हमें, कितना कुर्बानियों के बाद।
ਅਸੀਂ ਜਿਹੜੇ ਪ੍ਰਿੰਸੀਪਲ ਨੇ ਸਕੂ- ਸਕੂਲ ਦੇ, ਉਹਨਾਂ ਨਾਲ ਵੀ ਗੱਲ ਕਰਨ। ਸਰ, ਸਤਿ ਸ਼੍ਰੀ ਅਕਾਲ ਜੀ।
सत श्री अकाल जी। सबसे पहले मैं आपके चैनल के माध्यम से सभी पंजाब वासियों को जो ये त्यौहार है हरियाली तीज का बहुत बहुत बधाई देना चाहूँगा।
ਹੂੰ ਬਿਲਕੁਲ। ਹੂੰ
इस स्कूल का खासियत यही है कि हम सब मिलके कोशिश करते हैं कि जो ये ट्रेडिशनल जो त्यौहार होती है, जो देश में मनाए जाते हैं टाइम टू टाइम, हर महीने हर हफ्ते जो भी त्यौहार आते हैं, तो हमारा यही कोशिश रहता है कि बच्चों को पढ़ाई के साथ साथ हम इस त्यौहार के माध्यम से बच्चों को जो एक ट्रेडिशनल जो ज्ञान है, इसको हम बच्चों के दिल में, दिमाग में इसको डाल सके, ताकि ये जो देश का जो एक मतलब हमारा जो सबसे महत्वपूर्ण और सबसे इम्पोर्टेंट जो चीज़ है वो देश का जो ट्रेडिशन है।
ਬਿਲਕੁਲ। ਹੂੰ ਜੀ। ਹੂੰ ਬਿਲਕੁਲ। ਜੀ। ਜੀ।
अगर हम इस ट्रेडिशन को मेंटेन कर पाए तभी हमारा जीत है।
ਬਿਲਕੁਲ।
इस धरती के अंदर बहुत देश है, लेकिन भारत को कहा जाता है यूनिटी इन the diversity.
ਜੀ।
मतलब यहाँ पे इतने डिफरेंसेस है, लेकिन तब भी एक सब मिल के हम त्यौहार को मनाते हैं।
ਜੀ।
तो ये तभी पॉसिबल हो पाएगा जब हम इस त्यौहार के बारे में जानकारी दे पाएंगे बच्चों को, और हमारे जो आगे का जो पीढ़ी है, ये जो बच्चे हैं, हम उनके दिमाग में वो चीज़ें डालें। तो आज का ये जो त्यौहार हम मना रहे हैं, इसके मकसद से यही है ताकि बच्चों के अंदर हम इस ज्ञान को, ये जो ट्रेडिशनल जो एक मैसेज है, हम उनके दिमाग में ये डाल पाए। इसके ज़रिए हम इस त्यौहार में हमने क्या किया है, बच्चों को उनके एज के क्राइटेरिया के हिसाब से अलग अलग कॉम्पिटिशन्स में इनको हमने पार्टिसिपेट करवाया, जिसमें टर्बन, जो दस्तार आप लोग कहते हैं जिसको, इसको कैसे यूज़ करना चाहिए, उसको कैसे बांधना चाहिए, ये भी एक रहा है, ताकि हर बच्चों को इसके बारे में पता चले ये एक स्किल है, ये बांधना भी एक स्किल है।
ਹੂੰ। ਹੂੰ। ਜੀ। ਬਿਲਕੁਲ।
तो इस स्किल को सिखाना हमारा मेन मकसद रहा है।
ਬਿਲਕੁਲ।
तो इसको हमने कंपटीशन का रूप दे दिया ताकि हर बच्चे इसमें पार्टिसिपेट करें और इनको पता लग जाए बांधना कैसे है।
ਪਾਰਟਿਸਿਪੇਟ।
ये एक स्किल डेवलपमेंट है। ठीक उसी तरह हमने मेहंदी कॉम्पिटिशन्स करवाया, ठीक है, हमने आर्ट कॉम्पिटिशन्स करवाया, लेकिन उसका मकसद वही है कि, कि स्किल को डेवलप करवाना, क्योंकि इंडिया के अंदर स्किल डेवलपमेंट बहुत ज़रूरी है। चाइना जापान हमारे से आगे क्यों है? क्योंकि ये स्किल्ड है। तो हमारा जो मेन मकसद है, इस स्कूल का जो मकसद है कि बच्चों को पढ़ाई के साथ साथ स्किल डेवलपमेंट करवाना। तो हमारा ये कोशिश आगे भी जारी रहेगा और हम कोशिश करेंगे कि हमारे जो बच्चे हैं, ऑलरेडी हमारे बच्चे पढ़ाई में बहुत अच्छे नंबर ले रहे हैं, आपको पता ही होगा सी बी एस ई में भी इस बार बहुत अच्छे रिजल्ट किया है, अट्ठानवे परसेंट लिया है, इससे पहले भी लिया है।
ਜੀ। ਬਿਲਕੁਲ ਬਿਲਕੁਲ ਸਰ। ਹੂੰ।
तो पढ़ाई के साथ साथ अगर इनका स्किल डेवलपमेंट हो तो इस एरिया के अंदर मुझे नहीं लगता इस स्कूल को कम्पीट करने वाला कोई रहेगा। तो हमारा मेन मकसद यही है कि ट्रेडिशन को आगे ले जाओ, साथ में पढ़ाई को भी साथ में रखो। तो यही हमारा मूल मंत्र है कि हम पढ़ाई के साथ साथ ट्रेडिशन को आगे लेके जाएंगे और इसके लिए आप सबका सहयोग बहुत ज़रूरी है। तो मैं एक बार और आप लोगों को यहाँ पे आने के लिए बधाई देना चाहूँगा और आपके चैनल के माध्यम से स्कूल के अंदर जो गतिविधियाँ हो रहा है इसको आगे लेके जाना चाहूँगा।
ਤੁਸੀਂ ਦੇਖਿਆ ਸੀ ਜਿਹੜੇ ਪ੍ਰਿੰਸੀਪਲ ਸਾਹਿਬ ਨੇ, ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ ਨਾ। ਅੱਜ ਇਹਨਾਂ ਵੱਲੋਂ ਵੈਸੇ ਤਾਂ ਸਕੂਲ ਦੇ ਵਿੱਚ ਹਰ ਕੋਈ ਤਿਉਹਾਰ ਦੇ ਉੱਤੇ ਕੋਈ ਨਾ ਕੋਈ ਐਕਟੀਵਿਟੀਜ਼ ਜਿਹੜੀਆਂ ਹੁੰਦੀਆਂ ਰਹਿੰਦੀਆਂ ਨੇ ਔਰ ਬੱਚਿਆਂ ਨੂੰ ਬਹੁਤ ਵਧੀਆ ਸਿੱਖਿਆ ਦਿੰਦੇ ਨੇ ਸਕੂਲ। ਅਸੀਂ ਇਸ ਏਰੀਏ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਪੂਰੇ ਨੰਬਰ ਵਨ 'ਤੇ ਹੈ। ਇਹਦੇ ਨਾਲ ਨਾਲ ਇਹ ਵੀ ਚੀਜ਼ਾਂ ਹੁੰਦੀਆਂ ਨੇ ਕਿ ਜਿਹੜੇ ਬੱਚਿਆਂ ਨੂੰ ਇਹ ਸਿੱਖਿਆ ਸਕੂਲ ਦੇ ਵਿੱਚ ਦਿੰਦੇ ਨੇ, ਔਰ ਪੇਰੈਂਟਸ ਦਾ ਵੀ ਬਹੁਤ ਵੱਡਾ ਰੋਲ ਹੁੰਦਾ ਹੈ। ਪੇਰੈਂਟਸ ਵੀ ਜਿਹੜੇ ਨੇ ਉਹ ਆਪਣੇ ਬੱਚਿਆਂ ਨੂੰ ਇਹਨਾਂ ਵੱਲ ਜਾਗਰੂਕ ਜ਼ਰੂਰ ਕਰਨ। ਬਾਕੀ ਮੈਂ ਕਿਸੇ ਹੋਰ ਖਬਰ ਦੇ ਨਾਲ ਤੁਹਾਡੇ ਨਾਲ ਫਿਰ ਹੁਣ ਰੂਬਰੂ, ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਧੰਨਵਾਦ, ਸਤਿ ਸ਼੍ਰੀ ਅਕਾਲ।
ਮੇਰਾ ਲੱਕ ਪੱਕਾ ਟੁੱਟੂ ਕਿਸੇ ਦਿਨ ਜਿਵੇਂ ਟੁੱਟਦਾ ਜੱਜ, ਦੂਜਾ ਜ਼ੁਲਫਾਂ ਦੇ ਸੱਪ ਮਰ ਜਾਣਾ ਕਿਸੇ ਦੇ ਪਵਾਈ ਫਿਰ ਸੱਤ ਤੇ ਕੁੜੀ ਤੇ ਚਮੇਲੀ ਚੰਨ ਲੋਕੀ ਦਾ ਨੱਚਦੀ ਨਾਲ ਕੱਟ ਕੇ ਜਦੋਂ ਹੱਸਦੀ ਤੇਰੀ ਕੁੜੀ ਦੇ ਪੁੱਤੇ ਸਵਾ ਲੱਖ ਦੀ, ਮੈਂ ਨੱਚਦੀ, ਮੈਂ ਨੱਚਦੀ, ਮੈਂ ਨੱਚਦੀ, ਮੈਂ ਨੱਚਦੀ।
ਮੈਡਲ, ਉਹ ਮੈਡਲ ਹੈ।